ਹਾਂਜੀ ਦੋਸਤੋ, ਮੈਂ ਜੁਝਾਰ ਸਿੰਘ ਤੇ ਆਪਣਾ ਚੈਨਲ ਹੈਗਾ ApnaPunjab794। ਸਾਰਿਆਂ ਨੂੰ ਮੇਰੇ ਵੱਲੋਂ, ਸਾਰੇ ਦਰਸ਼ਕ ਵੀਰਾਂ ਨੂੰ, ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਤੇ ਅੱਜ ਪਹੁੰਚਿਆ ਮੈਂ ਸ਼ਹਿਰ ਲੁਧਿਆਣੇ, ਜਿੱਥੇ ਕਿ ਵਰਲਡ ਵਾਈਡ ਮੇਲਾ ਲੱਗਿਆ ਹੋਇਆ, ਕਿਸਾਨ ਮੇਲਾ, ਪਸ਼ੂ ਪਾਲਣ ਮੇਲਾ ਤੇ ਹੋਰ ਵੀ ਬਹੁਤ ਸਮਾਨ ਆਇਆ ਹੋਇਆ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ ਏ, ਜਿਵੇਂ ਕਿ ਮਸ਼ੀਨਰੀ ਦੇ ਬਾਰੇ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ, ਜਿਵੇਂ ਕਿ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ। ਸਾਡੇ ਨਾਲ ਜੁੜ ਜਾਵੋ। ਵੀਡੀਓ ਜੇ ਅਗਰ ਵਧੀਆ ਲੱਗਦੀ ਹੈ ਤਾਂ ਨਾਲ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ, ਸੁਝਾਅ ਦਿਆ ਕਰੋ ਤੁਹਾਨੂੰ ਜੇ ਵੀਡੀਓ ਵਧੀਆ ਲੱਗਦੀ ਹੈ। ਤੇ ਤੁਹਾਡਾ ਆਪਣੇ ਚੈਨਲ ਤੇ ਸਵਾਗਤ ਆ। ਇਹ ਵੀ ਜਿਹੜਾ ਚੈਨਲ ਆ ਤੁਹਾਡਾ ਹੀ ਆ ਚੈਨਲ ਵੀਰੇ ਮੇਰਿਓ, ਹਨਾ। ਜਿਹੜੇ ਵੀ ਭੈਣ ਭਰਾ ਆਪਣੇ ਨਾਲ ਜੁੜਦੇ ਨੇ ਤੇ ਵੀਡੀਓ ਨੂੰ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਵਧੀਆ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕੋਈ ਜਾਣਕਾਰੀ ਮਿਲਦੀ ਆ ਤਾਂ। ਇਹ ਹੁਣ ਆਪਾਂ ਪਹੁੰਚੇ ਅੱਜ ਲੁਧਿਆਣੇ ਸ਼ਹਿਰ ਆ ਤੇ ਤੁਹਾਨੂੰ ਦਿਖਾਉਂਦੇ ਆਪਾਂ ਇੱਥੇ ਦੀ ਵੀਡੀਓਗ੍ਰਾਫੀ ਕਰਕੇ। ਹਾਂਜੀ ਦੋਸਤੋ, ਪਹੁੰਚ ਗਏ ਹਾਂ ਕਿਸਾਨ ਮੇਲੇ ਵਿੱਚ। ਆਪ ਸਭ ਦਾ ਹਾਰਦਿਕ ਸਵਾਗਤ ਹੈ। ਤੇ ਇੱਥੇ ਅਚਾਰ ਤੇ ਮੁਰੱਬੇ ਦੀਆਂ ਸਾਰੀਆਂ ਵੈਰਾਈਟੀਆਂ ਮਿਲਦੀਆਂ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ ਨਾ, ਆਹ ਦੇਖ ਸਕਦੇ ਹੋ ਤੁਸੀਂ ਇਹਨਾਂ ਦਾ ਜਿਹੜੀ ਕਿ ਅਚਾਰ ਬਹੁਤ ਹੀ ਵਧੀਆ ਕੁਆਲਿਟੀ ਦਾ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਹੈ ਨਾ। ਆਹ ਦੇਖੋ ਬਈ, ਜਾਣੀ ਕਿ ਜਿਹੜਾ ਪੁਰਾਣਾ ਸਾਡਾ ਵਿਰਸਾ ਹੁੰਦਾ ਸੀਗਾ ਪੰਜਾਬ ਦਾ, ਜਿਵੇਂ ਕਿ ਆਹ ਦੇਖੋ ਪੀੜ੍ਹੀਆਂ ਹੋ ਗਈਆਂ ਨਾ, ਇਹ ਪੁਰਾਣੀ ਵਿਰਾਸਤ ਆ ਸਾਡੀ। ਹਾਂਜੀ, ਜਿਹੜੇ ਅੱਜ ਕੱਲ੍ਹ ਦੇ ਸਾਡੇ ਬੱਚਿਆਂ ਨੂੰ ਨਹੀਂ ਪਤਾ ਹੈਗਾ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਇਹਨਾਂ ਚੀਜ਼ਾਂ ਬਾਰੇ। ਤੇ ਆਹ ਦੇਖੋ ਕਾਫੀ ਵੱਡੀਆਂ ਪੀੜ੍ਹੀਆਂ ਨੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਆਹ ਦਰੀਆਂ ਹੋ ਗਈਆਂ ਹੈਂ, ਝੋਲੇ ਹੋ ਗਏ, ਜਿਵੇਂ ਕਿ ਪਹਿਲਾਂ ਆਪਣੇ ਹੱਥਾਂ ਦੇ ਨਾਲ ਝੋਲੇ ਬਣਾਏ ਜਾਂਦੇ ਸੀਗੇ। ਤੇ ਆਹ ਪੀੜ੍ਹੀਆਂ ਹੋ ਗਈਆਂ, ਪੀੜ੍ਹੀਆਂ ਬੁਣੀਆਂ ਜਾਂਦੀਆਂ ਨੇ। ਇਹ ਪਰ ਆਹ ਬੇਬੇ ਜੀ ਦੇਖੋ ਕਰ ਰਹੀ ਆ ਕੰਮ ਇਸ ਤਰ੍ਹਾਂ ਨਾ, ਪਹਿਲਾਂ ਕੰਮ ਹੁੰਦਾ ਸੀਗਾ ਹੱਥਾਂ ਦੇ ਨਾਲ। ਬੇਬੇ ਜੀ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਹਾਂਜੀ ਹਾਂਜੀ ਮਾਤਾ ਜੀ ਸਤਿ ਸ਼੍ਰੀ ਅਕਾਲ। ਬੇਬੇ ਜੀ ਪੈਰੀ ਹੱਥ ਲਾਉਂਦੇ ਤੁਹਾਨੂੰ ਪਹਿਲਾਂ ਤਾਂ। ਹਾਂਜੀ ਹਾਂ, ਜਿਹੜੇ ਕਿ ਬਜ਼ੁਰਗਾਂ ਦਾ ਸਤਿਕਾਰ ਕਰਨਾ ਜ਼ਰੂਰੀ ਆ, ਤਾਂ ਇਹਨਾਂ ਦਾ ਜਿਹੜਾ ਕਿ ਆਸ਼ੀਰਵਾਦ ਵੀ ਬਹੁਤ ਜ਼ਰੂਰੀ ਆ। ਹਾਂ ਦੇਖੋ ਜੀ ਬੇਬੇ ਜੀ ਇਸ ਤਰ੍ਹਾਂ ਨਾ ਇਹ ਪੀੜ੍ਹੀ ਨੂੰ ਬੁਣਦੇ ਨੇ, ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਹਾਂ, ਜਿਹੜੀ ਅੱਜ ਦੀ ਵੀਡੀਓ ਨਾ ਸਾਡੀ ਬਹੁਤ ਹੀ ਵਧੀਆ ਬਣਨ ਲੱਗੀ ਆ, ਖਾਸ ਬਣਨ ਲੱਗੀ ਆ, ਤੇ ਜਿਹੜੀ ਸ਼ੁਰੂਆਤ ਆ ਸਾਡੀ ਇਹੀ ਬਹੁਤ ਵਧੀਆ ਹੋ ਗਈ। ਹਾਂਜੀ ਬੇਬੇ ਜੀ ਸਤਿ ਸ੍ਰੀ ਅਕਾਲ। ਬੇਬੇ ਜੀ ਕੀ ਨਾਮ ਆ ਤੁਹਾਡਾ?
ਕਰਨੈਲ ਕੌਰ।
ਕਰਨੈਲ ਕੌਰ, ਮੇਰੀ ਮਾਤਾ ਦੇ ਨਾਮ ਆ ਫਿਰ ਇਹ।
ਅੱਛਾ ਜੀ।
ਚਲੋ ਮੇਰੀ ਮਾਤਾ ਨਹੀਂ ਰਹੇ, ਦੂਸਰੀ ਦੂਸਰੀ ਮਾਤਾ ਜਾਣੀ ਕਿ ਮੇਰੇ ਨਾ।
ਮੁੰਡਾ ਹੀ ਕੋਈ ਅੱਛਾ ਜੀ।
ਠੀਕ ਹੈ ਜੀ, ਇਹ ਮਾਤਾ ਨੇ ਕਰਨੈਲ ਕੌਰ, ਮੇਰੇ ਮਾਤਾ ਦੇ ਨਾਮ ਤੇ ਇਹਨਾਂ ਦੇ ਨਾਮ ਵੀ ਹੈ।
ਹਾਂਜੀ।
ਤੇ ਮਾਤਾ ਜੀ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਆ। ਇਹ ਮਾਤਾ ਜੀ ਇਹ ਪੀੜ੍ਹੀ ਬੁਣ ਰਹੇ ਹੋ ਤੁਸੀਂ, ਹੈਂ ਜੀ? ਇਹ ਜਿਹੜਾ ਪੀੜ੍ਹੀ ਦੇ ਵਿੱਚ ਡਿਜ਼ਾਈਨ ਪਾ ਰਹੇ ਹੋ, ਇਸ ਦਾ ਨਾਮ ਕੀ ਹੈ ਡਿਜ਼ਾਈਨ ਦਾ?
ਹਾਂ, ਡਿਜ਼ਾਈਨ।
ਹਾਂਜੀ।
ਇਹਨਾਂ ਨੂੰ ਸੁਣਦਾ ਘੱਟ।
ਮਾੜਾ ਤੁਸੀਂ ਦੱਸ ਦਿਓ ਬੀਬੀ।
ਇਹ ਨਾ ਛੋਟੇ ਫੁੱਲਾਂ ਦੀ ਪੀੜ੍ਹੀ ਆ, ਮਲਟੀ ਕਲਰਸ ਨੇ।
ਅੱਛਾ ਜੀ।
ਇਹ ਪੱਕੇ ਰੰਗ ਨੇ ਜੀ, ਇਹਨਾਂ ਦੇ ਕੋਈ ਰੰਗ ਨਹੀਂ ਉਤਰਦਾ ਜੀ, ਜਦੋਂ ਮਰਜ਼ੀ ਇਹਨਾਂ ਨੂੰ ਧੋ ਲਓ।
ਹਾਂਜੀ।
ਤੇ ਨਾ ਇਹ ਢਿੱਲੀ ਪੈਣੀ ਆ, ਨਾ ਇਹਦਾ ਰੰਗ ਫਿੱਟਣਾ ਜੀ।
ਅੱਛਾ ਜੀ।
ਹਾਂਜੀ, ਇਹ ਵਿਰਾਸਤੀ ਚੀਜ਼ਾਂ ਨੇ, ਅੱਜ ਕੱਲ੍ਹ ਲੋਕੀ ਵਿਰਾਸਤ ਨੂੰ ਭੁੱਲ ਗਏ ਜੀ। ਇਹ ਬਹੁਤ ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਨੇ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਮੇਰੀ ਮਦਰ ਤੇ ਮੇਰੀ ਮਦਰ ਇਨ ਹਾਂਜੀ।
ਇਹ ਤੁਹਾਡੇ ਮਾਤਾ ਨੇ, ਹਾਂਜੀ? ਅੱਛਾ ਜੀ।
ਮੇਰੀ ਮਦਰ ਇਨ ਲਾਅ ਵੀ ਐਂ ਕੰਮ ਕਰਦੇ ਸੀ, ਪਰ ਉਹ ਸਾਡੇ 'ਚ ਹੈ ਨਹੀਂ ਆਦੇ, ਜਿਵੇਂ ਪੱਖੀ ਮੇਰਾ ਨਾਮ ਜਗਵੰਤ ਕੌਰ ਹੈ ਜੀ।
ਦੀਦੀ, ਤੁਹਾਡਾ ਨਾਮ ਕੀ ਹੈ? ਅੱਛਾ ਜੀ, ਜਗਵੰਤ ਕੌਰ।
ਜਗਵੰਤ ਕੌਰ।
ਅੱਛਾ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਲਾਡੀਆਂ ਕਲਾਂ ਤੋਂ, ਲੁਧਿਆਣੇ ਤੋਂ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਲੁਧਿਆਣੇ ਵਿੱਚ ਹੀ ਪੈਂਦਾ ਲਾਡੀਆਂ ਕਲਾਂ, ਹੈ ਜੀ?
ਹਾਂਜੀ, ਹਾਂਜੀ।
ਠੀਕ ਆ ਜੀ।
ਲੁਧਿਆਣੇ ਦੇ ਵਿੱਚ ਹੀ ਪੈਂਦਾ।
ਇਹ ਤੁਸੀਂ ਹੋਰ ਵੀ ਸਾਨੂੰ ਜਾਣਕਾਰੀ ਦਿਓ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜੀ।
ਹਾਂਜੀ, ਇਹ ਵੀ ਸਾਰਾ ਹੈਂਡ ਕਰਾਫਟ ਹੀ ਹੈ ਜੀ।
ਅੱਛਾ ਜੀ।
ਇਹ ਨਿਊਜ਼ਪੇਪਰ ਤੋਂ, ਕੁਛ ਆਪਣੇ ਦੂਸਰੇ ਪੇਪਰ ਤੋਂ ਜਾਂ ਸਟ੍ਰਾਅ ਤੋਂ, ਉਹਨਾਂ ਤੋਂ ਤਿਆਰ ਕੀਤਾ ਹੋਇਆ ਜੀ।
ਅੱਛਾ ਜੀ।
ਤੇ ਬਾਕੀ ਇਹ ਸਾਰਾ ਕੁਛ ਕਰੋਸ਼ੀਏ ਦਾ ਕੰਮ ਹੈ, ਮੇਰੀ ਮਦਰ ਇਨ ਲਾਅ ਨੇ ਕੀਤਾ ਹੋਇਆ ਜੀ।
ਅੱਛਾ ਜੀ, ਜਿਵੇਂ ਬੋਤਲਾਂ ਹੋ ਗਈਆਂ ਨਾ, ਪਰ ਨਾ ਰੰਗ
ਆਹ ਕਰੋਸ਼ੀਏ ਦਾ ਕੰਮ ਆ ਜੀ, ਹਾਂਜੀ।
ਇਹ ਆਹ ਜਿਹੜੀਆਂ ਬਾਲ ਜੀ ਉਹ ਆ, ਇਹ ਕਿਵੇਂ ਬਣਾਈ ਹੋਈ ਹੈ ਤੁਸੀਂ
ਇਹ? ਸਾਰੀ ਨਿਊਜ਼ਪੇਪਰ ਤੇ ਪੀਓਪੀ ਦੀ ਮਿਕਸ ਕਰਕੇ ਬਣਾਈ ਹੋਈ ਹੈ ਜੀ।
ਅੱਛਾ ਜੀ, ਇਹ ਦਰੀਆਂ ਵਗੈਰਾ ਹੋ ਗਈਆਂ ਜੀ। ਇਹ ਦਰੀਆਂ ਵਿੱਚ ਕਿਹੜਾ ਡਿਜ਼ਾਈਨ ਹੈ ਜੀ ਇਹ
ਇਹ ਸਾਰਾ ਕੁਛ ਹੱਥ ਦਾ ਹੀ ਹੈ, ਤਿੱਖੇ ਫੁੱਲਾਂ ਦਾ ਜੀ ਇਹ।
ਅੱਛਾ ਜੀ।
ਹਾਂਜੀ, ਹਾਂਜੀ, ਤਿੱਖੇ ਫੁੱਲਾਂ ਦਾ।
ਹਾਂਜੀ, ਹਾਂਜੀ।
ਇਹਨੂੰ ਤਿੱਖੇ ਫੁੱਲਾਂ ਦਾ ਕਹਿ ਦਿੰਦੇ ਸੀਗੇ, ਹਾਂਜੀ। ਇੱਕ
ਇਹ ਝੋਲੇ ਦੀ ਹੱਥੀਂ ਕਢਾਈ ਕਰੀ ਹੋਈ ਹੈ ਤੁਸੀਂ?
ਹਾਂਜੀ, ਹੱਥੀਂ ਕਢਾਈ,
ਅੱਛਾ, ਆਹ ਦੇਖੋ, ਆਹ ਦਿਖਾ ਦਈਏ ਮਾੜਾ ਜਿਹਾ ਅੱਗੇ ਕਰਕੇ ਆਪਣੇ ਨਾ ਦਰਸ਼ਕ ਵੀਰਾਂ ਨੂੰ, ਇਹਦੇ ਬਾਰੇ ਦਿਖਾਓ ਮਾੜਾ ਜਿਹਾ ਚੱਕ ਕੇ ਜੀ। ਹਾਂਜੀ।
ਇਹ ਦਸੂਤੀ ਤੇ ਹੈ ਜੀ ਸਾਰਾ।
ਹਾਂਜੀ। ਜਿਵੇਂ ਕਿ ਅਸੀਂ ਅੱਜ ਕੱਲ੍ਹ ਝੋਲੇ ਹੈ ਨਾ, ਬੈਗ, ਪੋਲੀਥੀਨ ਵਰਤਦੇ ਹਾਂ। ਪਹਿਲਾਂ ਅਸੀਂ ਜਿਵੇਂ ਕਿ ਬਾਜ਼ਾਰ ਵਿੱਚ ਜਾਇਆ ਕਰਦੇ ਸੀਗੇ ਸਾਡੇ ਬਜ਼ੁਰਗ।
ਇਹ ਦਸੂਤੀ ਉਦੋਂ ਫਗਵਾੜਾ ਮਿਲ ਚੋਂ ਮਿਲਦੀ ਸੀਗੀ ਜੀ। ਤੇ ਇਹਦੇ ਤੇ ਕਢਾਈ ਬਹੁਤ ਸੋਹਣੀ ਹੁੰਦੀ ਸੀ।
ਇਹ ਤੁਸੀਂ ਵਿਰਾਸਤ ਨੂੰ ਸਾਂਭ ਰਹੇ ਹੋ ਨਾ ਜੀ? ਹਾਂਜੀ, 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 ਸਾਂਭਿਆ ਹੋਇਆ ਵੀ ਆ, ਸਾਂਭ ਵੀ ਰਹੇ ਹੋ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਤੁਸੀਂ ਫਿਰ ਇਹ ਸੇਲ ਵੀ ਕਰਦੇ ਹੋਵੋਗੇ?
ਹਾਂਜੀ, ਇਹ ਸਾਡੇ ਸਵੇਰ ਦੇ ਸੇਲ ਹੋ ਗਏ, ਸਾਡੇ ਕੋਲ ਇੱਕੋ ਹੀ ਪੀਸ ਬਚਿਆ ਜੀ ਹੁਣ।
ਅੱਛਾ ਜੀ, ਕੀ ਪ੍ਰਾਈਸ ਹੈ ਇਸ ਦਾ ਜੀ?
ਇਹਦਾ 350 ਹੈ ਜੀ।
350, 300।
ਹਾਂ, 350 ਆਪਾਂ ਪੰਜਾਬੀ।
ਅੱਛਾ ਜੀ, 350 ਰੁਪਏ ਇਸ ਦਾ ਪ੍ਰਾਈਸ ਹੈ, ਬਹੁਤਾ ਜ਼ਿਆਦਾ ਨਹੀਂ, ਕਿਉਂਕਿ ਜਿਹੜੀ ਕਲਾ ਏ, ਕਲਾ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ ਜੀ, ਹੈ ਨਾ? ਸਭ ਤੋਂ ਵੱਡੀ ਹੈਗੀ ਹੈ ਕਲਾ। ਹਾਂਜੀ, ਇਹ ਸਾਡੀ ਭੈਣ ਸਾਨੂੰ ਬਹੁਤ ਵਧੀਆ ਚੀਜ਼ਾਂ ਦਿਖਾਉਂਦੀ ਆ। ਭੈਣ, ਹੋਰ ਵੀ ਦਿਖਾਓ ਸਾਨੂੰ, ਇਹਨਾਂ ਚੀਜ਼ਾਂ ਬਾਰੇ ਚਾਨਣਾ ਪਾਓ ਜੀ ਥੋੜ੍ਹਾ ਜਿਹਾ।
ਹਾਂ, ਉਹ ਬੇਟੀ ਨੂੰ ਲਾ ਲਓ ਮੇਰੇ ਨਾਲ।
ਅੱਛਾ, ਬੁਲਾਓ ਜੀ।
ਬੇਟੀ, ਆਹ ਦਿਖਾ ਦੇ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਦੀਦੀ ਤੁਹਾਡਾ?
ਮੇਰਾ ਨਾਮ ਪਵਨੀਤ ਕੌਰ ਗਿੱਲ ਹੈ ਜੀ।
ਪਰਨੀਤ ਕੌਰ ਗਿੱਲ।
ਪਵਨੀਤ ਕੌਰ।
ਅੱਛਾ ਜੀ।
ਹਾਂਜੀ।
ਹਾਂ, ਤੁਸੀਂ ਇਹਨਾਂ ਬਾਰੇ ਕੀ ਜਾਣਕਾਰੀ ਦੇਣੀ ਚਾਹੁੰਦੇ ਹੋ? ਕੋਈ ਨਵੀਂ ਚੀਜ਼ ਦਿਖਾਓ ਥੋੜ੍ਹੀ ਜਿਹੀ ਸਾਡੇ ਦਰਸ਼ਕ ਵੀਰਾਂ ਨੂੰ, ਉਹਨਾਂ ਨੂੰ ਪਤਾ ਲੱਗੇ ਨਾ ਪੁਰਾਣੀਆਂ ਚੀਜ਼ਾਂ ਬਾਰੇ।
ਹਾਂਜੀ ਹਾਂ।
ਆਹ ਤਾਂ ਸਾਡੀਆਂ ਪੀੜ੍ਹੀਆਂ ਨੇ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਮੇਰੇ ਨਾਨੀ ਮਾਂ ਤੇ ਮੇਰੇ ਮੰਮੀ ਇਹ ਡਿਜ਼ਾਈਨ ਕਰਦੇ ਨੇ ਤੇ ਬਣਾਉਂਦੇ ਨੇ।
ਹਾਂਜੀ। ਹੂੰ ਹੂੰ ਕਾਫੀ ਵੱਡੀ ਪੀੜ੍ਹੀ ਹੈ ਨਾ ਜੀ ਇਹ?
ਹਾਂਜੀ,
ਇਹ ਲੱਕੜ ਤੋਂ ਤਿਆਰ ਹੋਈ ਹੋਈ ਹੈ ਜੀ ਇਹ?
ਹਾਂਜੀ, ਬਿਲਕੁਲ ਬਿਲਕੁਲ। ਇਹ ਲੜਕਾ, ਹਾਂਜੀ, ਟਾਹਲੀ ਦੀ ਲੱਕੜ ਯੂਜ਼ ਕੀਤੀ ਹੋਈ ਹੈ ਜੀ ਇਹਦੇ 'ਚ।
ਅੱਛਾ ਜੀ, ਬਹੁਤ ਵਧੀਆ ਲੱਕੜ ਆ ਨਾ ਜਾਣੀ ਕਿ ਇਹ।
ਹਾਂਜੀ, ਬਿਲਕੁਲ, ਹਾਂਜੀ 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 ਹਾਂਜੀ।
ਅੱਛਾ ਜੀ।
ਇਹ ਮੇਰੇ ਮੰਮਾ ਨੇ ਬਣਾਇਆ ਹੋਇਆ ਵਾ। ਇਹ ਸਾਰਾ ਇਹ ਨਿਊਜ਼ਪੇਪਰ POP ਨਾਲ ਯੂਜ਼ ਕੀਤਾ ਵਾ।
ਹਾਂਜੀ, ਇਹ ਕਿਸ ਤੋਂ ਕਿਵੇਂ ਤਿਆਰ ਹੋਇਆ ਜੀ ਇਹ ਬੋਲ ਜਿਹਾ? ਹਾਂਜੀ।
ਇਹ 'ਚ ਬਾਲ ਰੱਖ ਕੇ ਇਹ ਸਾਰਾ ਬਣਾਇਆ ਗਿਆ ਵਾ।
ਅੱਛਾ ਜੀ। ਹੂੰ।
ਇਹਦੇ 'ਚ ਤੁਸੀਂ ਲਾਈਟ ਯੂਜ਼ ਕਰ ਸਕਦੇ ਹੋ, ਪਲਾਂਟਸ ਯੂਜ਼ ਕਰ ਸਕਦੇ ਹੋ ਜਾਂ ਲੜੀਆਂ ਪਾ ਕੇ ਯੂਜ਼ ਕਰ ਸਕਦੇ ਹੋ।
ਅੱਛਾ ਜੀ। ਹੂੰ ਹੂੰ। ਹਾਂਜੀ ਹਾਂਜੀ।
ਇਹ ਵੀ ਸਾਰਾ ਨਿਊਜ਼ਪੇਪਰ ਦਾ ਬਣਿਆ ਹੋਇਆ ਵਾ।
ਅੱਗੇ ਨੂੰ ਕਰਕੇ ਦਿਖਾ ਦਿਓ ਜੀ, ਇਹ ਵੀ ਬਹੁਤ ਪਿਆਰਾ ਲੱਗ ਰਿਹਾ ਨਾ, ਕਿੰਨਾ ਸੋਹਣਾ ਲੱਗ ਰਿਹਾ ਦੇਖੋ ਜੀ।
ਹਾਂਜੀ, ਇਹ ਵੀ, ਹਾਂਜੀ ਹਾਂਜੀ, ਪੇਪਰ ਐਂਡ ਨਿਊਜ਼ਪੇਪਰ ਦਾ।
ਹਾਂਜੀ ਹਾਂ।
ਹਾਂਜੀ, ਇਹ ਪੇਪਰ ਸਟ੍ਰੋਜ਼ ਦਾ ਬਣਿਆ ਹੋਇਆ ਵਾ ਜੀ ਤੇ ਇਹ ਵੀ ਪੇਪਰ ਦਾ ਬਣਿਆ ਹੋਇਆ ਵਾ। ਇਹਨਾਂ ਨੂੰ ਅੰਦਰ ਬਾਲ ਰੱਖ ਕੇ ਉੱਪਰ ਸਾਰਾ ਫੈਵੀਕੋਲ ਨਾਲ ਚਿਪਕਾ ਕੇ ਬਣਾਇਆ ਗਿਆ।
ਹੂੰ ਹੂੰ। ਜਿਸ ਦੇ ਵਿੱਚ ਆਪਾਂ ਬੱਲਬ ਵਗੈਰਾ, ਟਿਊਬ ਵਗੈਰਾ ਵੀ, ਕਿੰਨਾ ਸੋਹਣਾ ਲੱਗੇਗਾ ਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਇਹ 'ਚ ਬਲਬ ਲਾ ਸਕਦੇ ਹੋ, ਟਿਊਬ ਲਾ ਸਕਦੇ ਹੋ, ਲੜੀਆਂ ਲਾ ਸਕਦੇ ਹੋ, ਪਲਾਂਟਸ ਲਾ ਸਕਦੇ ਹੋ, ਜਿਵੇਂ ਤੁਹਾਡੀ ਇੱਛਾ।
ਹਾਂਜੀ ਹਾਂਜੀ ਹਾਂਜੀ। ਬਹੁਤ ਹੀ ਪਿਆਰਾ, ਬਹੁਤ ਚੰਗਾ ਲੱਗ ਰਿਹਾ ਜੀ।
ਸ਼ੋਅ ਪੀਸ ਬਹੁਤ ਹੀ ਵਧੀਆ ਬਣ ਹਾਂਜੀ ਹਾਂਜੀ।
ਹੈਂ, ਜਿਹੜੀਆਂ ਚੀਜ਼ਾਂ ਤੁਸੀਂ ਸੰਭਾਲ ਕੇ ਰੱਖ ਰਹੇ ਹੋ ਨਾ ਵਿਰਾਸਤ ਨੂੰ।
ਸਾਰੀ, ਹਾਂਜੀ, ਅਸੀਂ ਬੋਟਲਸ ਪੇਂਟ ਕੀਤੀਆਂ ਹੋਈਆਂ ਨੇ ਜਿਹੜੀਆਂ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਰੀਯੂਜ਼ ਕੀਤੀਆਂ ਹੁੰਦੀਆਂ ਹੋਈਆਂ।
ਹਾਂਜੀ ਹਾਂਜੀ, ਜਿਹੜੀ ਵੇਸਟ ਵਿੱਚ ਹੁੰਦੀਆਂ ਨੇ, ਉਹਨਾਂ ਤੋਂ ਅਸੀਂ ਇਸ ਤਰ੍ਹਾਂ ਕੰਮ ਲੈ ਸਕਦੇ ਹਾਂ, ਹਨਾ ਜੀ, ਜਿਵੇਂ ਚਿੱਤਰਕਾਰੀ ਕਰਕੇ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਬਹੁਤ ਵਧੀਆ। ਇਹ ਤੁਹਾਡਾ ਬਹੁਤ ਉਪਰਾਲਾ ਵਧੀਆ ਦੀਦੀ, ਇਹ ਤੁਹਾਡਾ ਨਾ ਜਿਹੜੀ ਤੁਸੀਂ ਪੁਰਾਣੀ ਵਿਰਾਸਤ ਨੂੰ ਸਾਂਭ ਰਹੇ ਹੋ, ਪੁਰਾਣੇ ਖਜ਼ਾਨੇ ਨੂੰ ਸਾਂਭ ਰਹੇ ਹੋ, ਹਨਾ ਜੀ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਆਪਣਾ ਚੈਨਲ ਆ ਜਿਹੜਾ ਆਪਣਾ ਚੈਨਲ ApnaPunjab794 ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪੁਰਾਣੀਆਂ ਚੀਜ਼ਾਂ ਦਿਖਾਈਏ ਲੋਕਾਂ ਨੂੰ, ਵਧੀਆ ਚੀਜ਼ ਦਿਖਾਈਏ ਜਿਹੜੇ ਅਸੀਂ ਭੁੱਲਦੇ ਜਾਂਦੇ ਹਾਂ, ਜਿਹੜਾ ਸਾਡਾ ਖਜ਼ਾਨਾ, ਅਸਲੀ ਖਜ਼ਾਨਾ ਤਾਂ ਇਹ ਆ ਸਾਡਾ ਪੰਜਾਬ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਹਾਂਜੀ। ਹੁਣ ਜਿਹੜੇ ਪੁਰਾਣੇ ਬਜ਼ੁਰਗ ਨੇ, ਜਿਹੜੇ 35 40 ਸਾਲ ਦੇ, 50 ਸਾਲ ਦੇ ਨੇ ਪਿੱਛੇ, ਉਹਨਾਂ ਤਾਂ ਇਹ ਚੀਜ਼ਾਂ ਬਾਰੇ ਨੌਲੇਜ ਆ।
ਹਾਂਜੀ ਹਾਂਜੀ,
ਹੁਣ ਜਿਹੜੇ ਅੱਜ ਦੇ ਪੀੜ੍ਹੀ ਦੇ ਬੱਚੇ ਨੇ, ਉਹਨਾਂ ਨੂੰ ਕੀ ਪਤਾ ਜੀ ਇਹਨਾਂ ਨੂੰ ਹੈ।
ਬਿਲਕੁਲ ਬਿਲਕੁਲ।
ਹਾਂਜੀ ਹਾਂ।
ਆਪਾਂ ਇਹ ਚੀਜ਼ਾਂ ਨਾ ਲੱਭਦੇ ਹਾਂ ਵਿਆਹਾਂ ਸ਼ਾਦੀਆਂ ਤੇ ਵੀ ਉਹ ਹੋਣੀਆਂ ਚਾਹੀਦੀਆਂ ਸੀ ਚੀਜ਼ਾਂ, ਪਰ ਆਪਾਂ ਖੁਦ ਹੀ ਉਹ ਚੀਜ਼ ਦੀ ਵੈਲਿਊ ਹੀ ਨਹੀਂ ਕਰਦੇ ਹੈਗੇ।
ਹਾਂਜੀ।
ਆਪਾਂ ਨੂੰ ਖੁਦ ਹੀ ਇਨੀਸ਼ੀਏਟਿਵ ਲੈਣਾ ਪਊਗਾ ਕਿ ਆਪਾਂ ਖੁਦ ਇਹ ਚੀਜ਼ ਦੀ ਵੈਲਿਊ ਕਰੀਏ ਤਾਂ ਕਿ ਆਉਣ ਵਾਲੀ ਜਨਰੇਸ਼ਨ 'ਚ ਵੀ ਇਹ ਚੀਜ਼ ਆਵੇ ਕਿ ਉਹ ਵੈਲਿਊ ਕਰ ਸਕਣ ਇਹ ਚੀਜ਼ ਦੀ।
ਹੂੰ ਹੂੰ। ਹਾਂਜੀ। ਹੂੰ ਹੂੰ।
ਬਿਲਕੁਲ।
ਤੇ ਆਪਾਂ ਹੋਰ ਵੀ ਚੀਜ਼ ਦਿਖਾਈਏ, ਆਪਾਂ ਇੱਧਰ ਨੂੰ ਸਾਈਡ ਤੇ ਖੜ ਗਈ। ਹਾਂਜੀ ਹਾਂਜੀ। ਜਿਹੜੀ ਇਹ ਦਰੀ ਹੈ ਨਾ ਵੀਰ ਮੇਰੇ, ਉਹ ਇਸ ਦਾ ਨਾ ਬਹੁਤ ਵੱਡਾ ਪ੍ਰੋਸੈਸ ਆ। ਜਿਵੇਂ ਕਿ ਪਹਿਲਾਂ ਜਿਹੜੀ ਰੂੰ ਤਿਆਰ ਹੁੰਦੀ ਸੀਗੀ ਸਾਡੀ, ਰੂੰ ਤੋਂ ਅਸੀਂ ਪੂਣੀਆਂ ਤਿਆਰ ਕਰਨੀਆਂ, ਪੂਣੀਆਂ ਤੋਂ ਨਾਲ ਚਰਖੇ ਨਾਲ ਕੱਤ ਕੇ ਰੂੰ ਨੂੰ, ਉਸ ਤੋਂ ਫਿਰ ਜਾਣੀ ਕਿ ਉਹ ਨਿਚਲੇ ਤਿਆਰ ਹੁੰਦੇ ਨੇ, ਨਿਚਲੇ ਤੋਂ ਫਿਰ ਜਾਣੀ ਕਿ ਉਸ ਤੋਂ ਅੱਗੇ ਰੰਗ ਕੀਤਾ ਜਾਂਦਾ ਉਹਨਾਂ ਨੂੰ, ਧਾਗੇ ਨੂੰ। ਫਿਰ ਰੰਗ ਕਰਕੇ ਨਾ ਫਿਰ ਇਸ ਦਰੀ ਨੂੰ ਕਿਵੇਂ ਬੁਣਿਆ ਜਾਂਦਾ, ਫਿਰ ਖੱਡੀ ਲਾਈ ਜਾਂਦੀ ਆ, ਹਨਾ ਦੀਦੀ? ਖੱਡੀ ਲਗਾਈ ਜਾਂਦੀ ਆ, ਫਿਰ ਘੱਟੋ ਘੱਟ ਹਫ਼ਤਾ ਲੱਗਦਾ ਇਸ ਦਰੀ ਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੀਦੀ, ਇਸ ਦਾ ਮਾੜਾ ਪ੍ਰਾਈਸ ਦੱਸੋ ਦੁਬਾਰਾ।
ਹਾਂਜੀ, ਇਹਦਾ ਪ੍ਰਾਈਸ ਹੈਗਾ ਜੀ 4500।
ਹਾਂਜੀ।
ਹਾਂਜੀ।
ਤੇ ਇਸ ਦਾ ਪ੍ਰਾਈਸ ਹੈਗਾ ਜੀ 4500, 4500। ਹਾਂਜੀ, 4500 ਰੁਪਈਆ, ਬਹੁਤ ਵਧੀਆ ਜਾਇਜ਼ ਆ ਰੇਟ। ਤੇ ਦੀਦੀ, ਇੱਕ ਤੁਹਾਡਾ ਜਿਹੜਾ ਪੇਜ ਆ, ਉਸ ਦਾ ਨਾਮ ਵੀ ਦੱਸ ਦਿਓ।
ਸਾਡਾ ਪੇਜ ਦਾ ਨਾਮ ਹੈ ਜੀ ਰੂਹ ਪੰਜਾਬ ਦੀ। ਅਸੀਂ ਫੇਸਬੁੱਕ ਤੇ ਵੀ ਹਾਂ ਤੇ ਇੰਸਟਾਗ੍ਰਾਮ ਤੇ ਵੀ ਹਾਂ।
ਅੱਛਾ ਜੀ।
ਹਾਂਜੀ।
ਰੂਹ ਪੰਜਾਬ ਦੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਇੱਧਰ ਕੈਮਰੇ ਰਾਹੀਂ ਆਪਣੇ ਨਾਲ ਨੇੜੇ ਕਰਕੇ, ਨਜ਼ਦੀਕ ਕਰਕੇ। ਆ ਦੇਖੋ, ਇਹ ਇਹਨਾਂ ਦਾ ਫੇਸਬੁੱਕ ਦਾ ਤੇ ਇੰਸਟਾਗ੍ਰਾਮ ਦਾ ਪੇਜ ਹੈ, ਇਹਨੂੰ ਫੋਲੋ ਜ਼ਰੂਰ ਕਰੋ ਇਹਨਾਂ ਨੂੰ, ਤਾਂ ਜੋ ਕਿ ਇਹਨਾਂ ਦੇ ਫੋਲੋਵਰ ਤੁਸੀਂ ਬਣੋ ਤੇ ਤਾਂ ਤੁਹਾਨੂੰ ਜਾਣਕਾਰੀ ਹੋਊਗੀ ਕਿਵੇਂ ਇਹ ਦੀਦੀ ਹੁਣੀ ਕੰਮ ਕਰਦੇ ਨੇ। ਇਹ ਮਾਤਾ ਨੇ ਇਹਨਾਂ ਦੇ, ਹਨਾ ਜੀ।
ਇਹ ਮਾਤਾ ਨੇ ਨਾ ਤੁਹਾਡੇ?
ਹਾਂਜੀ, ਮੇਰੇ ਮੰਮਾ ਨੇ, ਮੇਰੇ ਨਾਨੀ ਮਾਂ ਨੇ।
ਅੱਛਾ ਜੀ, ਉਹ ਨਾਨੀ ਮਾਤਾ ਜੀ ਨੇ। ਹਾਂਜੀ ਹਾਂ, ਕਿੰਨੀ ਕੁ ਉਮਰ ਹੋ ਗਈ ਨਾਨੀ ਜੀ ਦੀ?
ਉਹ 90 ਸਾਲ ਦੇ ਨੇ।
ਅੱਛਾ ਜੀ, ਠੀਕ ਹੈ, 90 ਸਾਲ ਦੀ ਬਹੁਤ ਹੀ ਵਧੀਆ ਏਜ ਹੈ ਉਹਨਾਂ ਦੀ ਤੇ ਖਾਣਾ ਪੀਣਾ ਵਧੀਆ ਹੈ ਨਾ ਜੀ, ਕੰਮ ਕਾਰ ਕਰਦੇ ਨੇ। ਤੇ ਇੱਧਰ ਆਪਣਾ ਪੰਜਾਬ ਦੀ ਵਿਰਾਸਤ ਇਹਨਾਂ ਨੇ ਸਾਂਭੀ ਹੋਈ ਆ। ਤੇ ਦੀਦੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਦੁਬਾਰਾ।
ਹਾਂਜੀ ਬਿਲਕੁਲ, ਤੁਸੀਂ ਸਾਨੂੰ WhatsApp ਕਰ ਸਕਦੇ ਹੋ 94633 13647।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, 9463313647 ਤੇ।
ਹਾਂਜੀ, ਜਿਵੇਂ ਕੋਈ ਇਹਨਾਂ ਤੋਂ ਕੋਈ ਸਮਾਨ ਲੈਣਾ ਹੋਵੇ ਨਾ, ਤੁਸੀਂ ਦਰਸ਼ਕ ਵੀਰੋ ਕੋਈ ਵੀ ਸਮਾਨ ਖਰੀਦ ਸਕਦੇ ਹੋ, ਇਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਆਪਾਂ ਇਹਨਾਂ ਦਾ ਨੰਬਰ ਲਗਾ ਦਿੱਤਾ ਵੀਡੀਓ ਵਿੱਚ ਤੇ ਬਾਕੀ ਆਪਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਕਰਦੇ ਰਹਾਂਗੇ। ਇਸ ਤਰ੍ਹਾਂ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਤੁਸੀਂ ਸਾਡੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ।